ਆ ਗਿਆ ਜੀ।
ਉਠਾਉਣਗੇ ਤੁਹਾਨੂੰ।
ਉਹ ਮੁੰਡਾ ਸੀਗਾ ਦੂਜਾ ਗੌਰਵ।
ਗੱਡੀ ਉਹੀ ਹੈ?
ਹਾਂ ਇਹ ਉਹੀ ਆ।
ਪੱਕਾ? ਲਾਏ ਲੱਗੇ ਉਹਦੇ ਵੇਖ।
ਜਮਾਂ ਜੀ। ਆਹ ਦੇਖੋ ਤਾਂ ਸਹੀ।
ਲਾਏ ਲੱਗੇ ਉਹਦੇ।
ਲੱਗੇ ਹੋਏ ਆ ਜੀ ਲਾਏ। ਆ ਨੰਬਰ ਤੇ ਨੰਬਰ ਹੀ ਦਿਸੀ ਜਾਂਦੇ ਜੀ ਇਕਾਨਵੇਂ ਉਨਾਸੀ ਆ ਐਫ ਡਬਲਯੂ।
ਬੰਦਾ ਟੈਨਸ਼ਨ ਜਾਂ ਫੋਨ ਤੇ ਗੱਲ ਕਰਦਾ ਹੋਣਾ।
ਹਾਂ ਜੀ।
ਕਾਲ ਚੱਲ।
ਹੂੰ। ਇੱਧਰ ਇੱਧਰ ਲਾ ਕੇ ਹੋਏ।
ਹੂੰ।
ਇੱਧਰ ਹੀ ਲਾ ਕੇ ਹੁਣ ਗੱਡੀ। ਜੇ ਇੱਧਰ ਮੋੜੀ, ਇੱਧਰ ਮੁੜ ਕੇ ਗੱਡੀ ਨਹੀਂ ਗੱਡੀ ਫਿਰ ਗਈ ਇੱਧਰ ਹੀ, ਇੱਧਰ ਹੀ ਗਈ ਭਾਈ। ਤੋਂ ਬਾਅਦ ਗੱਡੀ ਨਹੀਂ ਬਾਹਰ।
ਹੂੰ।
ਬਾ ਬੰਦੇ ਦੀ ਵੀਡੀਓ ਬਣਾ ਲੈਂਦੇ ਆਪਾਂ।
ਬੰਦਾ ਮੈਨੂੰ ਲੱਗਦਾ ਉਹ ਗੱਡੀ ਤੇ ਚੜੂਗਾ ਜਿਹੜੀ ਉਹ ਖੜੀ ਹੈ।
ਦੇਖ ਲੈਂਦੇ ਜੀ। ਗੱਡੀ ਤਾਂ ਲੰਘ ਗਈ ਅੱਗੇ। ਕਿੰਨਾ ਟਾਈਮ ਹੋ ਗਿਆ ਜੀ? ਦੋ ਮਿੰਟ ਹੋ ਗਏ, ਬੰਦਾ ਆਇਆ ਨਹੀਂ ਜੀ।
ਵੀਡੀਓ ਬਣਾ ਲਈ ਨਾ ਸਮਾਰ ਕੇ।
ਚੱਲੀ ਜਾਂਦੀ ਇੱਕ ਮਿੰਟ।
ਸਾਰੇ ਪੁੱਛੀ ਜਾਂਦੇ ਨੇ।
ਰੁਕ ਜਾ, ਚੱਲੀ ਜਾਂਦੀ ਆ। ਆ ਗਿਆ ਬੰਦਾ ਦੁਬਾਰਾ ਮੁੜ ਕੇ। ਚਾਰ ਵੱਜ ਕੇ ਦਸ ਮਿੰਟ ਤੇ ਗਿਆ ਸੀ ਨਾ ਜੀ। ਸਹੀ ਘੰਟੇ ਬਾਅਦ ਚ ਆਇਆ।
ਸਿੱਟੇ ਮਾਰੇ ਚਲਾ ਕੇ ਯਾਰ।
ਮੂਹਰੇ ਗੱਡੀ ਦੇ ਕੱਪੜਾ ਕੁਪੜਾ ਪਾਇਆ ਹੋਇਆ?
ਨਹੀਂ, ਕਾਲੇ ਸ਼ੀਸ਼ੇ ਆ ਸਾਰੇ। ਇੱਧਰ ਨਾ ਸਾਈਡ ਸਾਈਡ ਵਾਲਿਆਂ ਤੇ ਜਾਲੀ ਪਾਈ ਵੀ ਆ, ਪਿਛਲੀ ਤੇ ਵੀ ਜਾਲੀ ਪਾਈ ਵੀ ਆ।
ਆ ਜਾਂਦਾ। ਹੂੰ, ਫੋਨ ਹੀ ਕਰਦਾ ਜਾਂਦਾ ਏ। ਹਸਪੀਟਲ 'ਚ ਹੀ ਗਿਆ, ਹਸਪੀਟਲ 'ਚ ਹੀ ਗਿਆ।
ਅੰਦਰ ਹੀ ਗਿਆ।
ਹੂੰ।
ਨਹੀਂ, ਇੱਧਰ ਹੀ ਮੁੜ ਕੇ ਆਊਗਾ।